ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਵਧਾਈਆਂ ਕਿ ਜਿਹੜੀ ਜੰਗ ਆ ਉਹ ਰੁਕ ਚੁੱਕੀ ਆ। ਨਹੀਂ ਤਾਂ ਸਾਨੂੰ ਤਾਂ ਇੰਨਾ ਡਰ ਲੱਗਦਾ ਸੀ ਕੁਝ ਤੇ ਪੁੱਛੋ ਹੀ ਕੁਛ ਨਾਲ। ਤੇ ਹੁਣ ਜਦੋਂ ਦੀ ਆਪਾਂ ਇਹ ਖਬਰ ਸੁਣੀ ਆ ਵੀ ਸਾਰਾ ਆਪਣਾ ਮਤਲਬ ਇਹ ਹੁਣ ਜਿਹੜੀ ਜੰਗ ਆ ਉਹ ਬੰਦ ਹੋ ਚੁੱਕੀ ਆ, ਕੋਈ ਵੀ ਇੱਧਰ ਉੱਧਰ ਨਾ ਇੰਡੀਆ ਤੇ ਨਾ ਪਾਕਿਸਤਾਨ ਕੋਈ ਵੀ ਇੱਕ ਦੂਜੇ ਵੱਲ ਫਾਇਰ ਨਹੀਂ ਕਰਨਗੇ। ਬੜੀ ਖੁਸ਼ੀ ਦੀ ਗੱਲ ਆ। ਸਾਡੇ ਤਾਂ ਇੱਥੇ ਜੀ ਲੱਡੂ ਵੰਡ ਹੁੰਦੇ ਪਏ ਆ ਤੇ ਇੰਨਾ ਜਾਣੀ ਕਿ ਚਾਅ ਚੜਿਆ ਸਾਰਿਆਂ ਨੂੰ। ਤੇ ਜਿੱਦਾਂ ਦਾ ਸਵੇਰੇ ਮਾਹੌਲ ਸੀ ਪੁੱਛੋ ਹੀ ਕੁਛ ਨਾ, ਕਿਉਂਕਿ ਅਸੀਂ ਵੀ ਇੱਕ ਬਾਰਡਰ ਏਰੀਏ ਦੇ ਨਾਲ ਹੀ ਰਹਿੰਦੇ ਹੈਗੇ ਆ। ਤੇ ਸਵੇਰੇ ਤਾਂ ਜ- ਮਿਸਾਈਲਾਂ ਸਾਡੇ ਉੱਪਰੋਂ ਛੱਤ ਦੇ ਉੱਪਰ ਦੀ ਲੰਘਦੀਆਂ ਸੀਗੀਆਂ, ਬਹੁਤ ਡਰ ਲੱਗਦਾ ਸੀ, ਜਾਨ ਇੱਦਾਂ ਮੁੱਠ 'ਚ ਆਈ ਪਈ ਸੀਗੀ। ਜਿੱਦਾਂ ਹੁਣ ਦੋ ਕੁ ਦਿਨ ਪਿੱਛੇ ਲੰਘ ਗਏ, ਜਿੱਦਾਂ ਸ਼ਾਮ ਹੁੰਦੀ ਸੀਗੀ ਦਿਲ ਨੂੰ ਘਬਰਾਹਟ ਹੋਣ ਲੱਗ ਪੈਂਦੀ ਸੀ। ਅੱਜ ਤਾਂ ਇਹ ਸੀਗਾ ਵੀ ਪਤਾ ਨਹੀਂ ਅੱਜ ਕੀ ਬਣਨਾ ਆ, ਹਨਾ। ਤੇ ਪਰ ਜਦੋਂ ਦੀ ਹੁਣ ਇਹ ਖਬਰ ਸੁਣੀ ਆ, ਸਾਰਿਆਂ ਦੇ ਚਿਹਰੇ ਜਿਹੜੇ ਆ ਮੁਸਕਰਾਹਟ ਆਈ ਹੋਈ ਆ, ਸਾਰੇ ਬਹੁਤ ਖੁਸ਼ ਆ। ਅਸੀਂ ਵੀ ਇੱਦਾਂ ਲੱਗਦਾ ਵੀ ਬਹੁਤ ਕੋਈ ਪਤਾ ਨਹੀਂ ਕਿੰਨਾ ਕੁ ਬੋਝ ਸਾਡੇ ਸਿਰ ਤੋਂ ਲੱਥ ਗਿਆ ਆ, ਇੰਨਾ ਹਲਕਾ ਆਪਣੇ ਆਪ ਨੂੰ ਮਹਿਸੂਸ ਹੁੰਦਾ ਆ। ਤੇ ਜੰਗ ਕਹਿੰਦੇ ਹੁੰਦੇ, ਲੜਾਈ ਤਾਂ ਕਹਿੰਦੇ ਜਿੱਦਾਂ ਵੀ ਮਰਜ਼ੀ ਆ, ਘਰ 'ਚ ਹੋਵੇ ਚਾਹੇ ਦੇਸ਼ 'ਚ ਹੋਵੇ, ਕਿਹੜਾ ਇਹਦਾ ਕਿਸੇ ਨੂੰ ਅੱਜ ਤੱਕ ਕੁਛ ਫਾਇਦਾ ਹੋਇਆ? ਹੁਣ ਜਿੰਨਾ ਵੀ ਨੁਕਸਾਨ ਹੋਇਆ, ਕੁਛ ਉਹਨਾਂ ਦਾ ਹੋਇਆ, ਕੁਛ ਇੱਧਰ ਹੋਇਆ, ਕਹਿੰਦੇ ਹੁੰਦੇ ਆ ਇਹ ਕਿਹੜਾ ਵੀ ਛੇਤੀ ਪੂਰਾ ਹੋ ਜਾਂਦਾ ਆ, ਹਨਾ। ਤੇ ਪਰ ਮੈਂ ਤਾਂ ਇਹ ਸ਼ੁਕਰ ਕਰਦੀ ਮਾਲਕਾ ਵੀ ਜਿਹੜੀ ਇਹ ਜੰਗ ਰੁਕ ਗਈ ਆ ਸੱਚੀ, ਨਹੀਂ ਤਾਂ ਜਾਨਾਂ ਸੁੱਕੀਆਂ ਪਈਆਂ ਸੀ। ਸਵੇਰ ਦਾ ਤਾਂ ਇਹ ਹੋਇਆ ਪਿਆ ਸੀਗਾ ਵੀ ਜੋ ਜ਼ਰੂਰੀ ਜ਼ਰੂਰੀ ਕਾਗਜ਼ਾਤ ਆਪਣੇ ਜਿਹੜੇ ਆ, ਇੱਕ ਜੋੜੀ ਕੱਪੜਾ, ਪਾਣੀ ਦੀ ਬੋਤਲ ਤਾਂ ਆਪਣੇ ਬੂਟ ਆਪਣੇ ਲਾਗੇ ਰੱਖੋ, ਪਤਾ ਨਹੀਂ ਕਦੋਂ ਭੱਜਣਾ ਪੈ ਜਾਵੇ, ਕਿਉਂਕਿ ਬਾਰਡਰ ਏਰੀਆ ਕਰਕੇ ਕੁਛ ਵੀ ਹੋ ਸਕਦਾ ਆ। ਇੰਨਾ ਨਾ ਜਾਣੀ ਕਿ ਦਿਲ ਨੂੰ ਹੁੰਦਾ ਸੀ ਕਿਤੇ ਪੁੱਛੋ ਹੀ ਕੁਛ ਦੇ ਨਾਲ, ਹਨਾ। ਤੇ ਆਪਾਂ ਬਹੁਤ ਖੁਸ਼ ਆ, ਸਾਡੇ ਆਲਾ ਦੁਆਲਾ ਜਿਹੜਾ ਸਾਰੇ ਬਹੁਤ ਖੁਸ਼ ਆ ਵੀ ਜਿਹੜੀ ਜੰਗ ਆ ਉਹ ਰੁਕ ਚੁੱਕੀ ਆ। ਤੇ ਹੁਣ ਅੱਗੇ ਹਜੇ ਜਾਣੀ ਕਿ ਪੂਰਾ ਜਿਹੜਾ ਆ ਹਲੇ ਮੀਟਿੰਗ ਜਿਹੜੀ ਆ ਸ਼ਾਇਦ ਕਹਿੰਦੇ ਵੀ ਬਾਰਾਂ ਤਰੀਕ ਨੂੰ ਆ। ਤੇ ਪਰ ਹੁਣ ਤੋਂ ਅੱਜ ਤੋਂ ਇਹ ਹੋ ਗਿਆ ਆ ਵੀ ਜੰਗ ਜਿਹੜੀ ਹੁਣ ਕੋਈ ਵੀ ਨਾ ਉਹ ਆਪਣਾ ਹਿੰਦੁਸਤਾਨ ਉਧਰ ਫਾਇਰ ਕਰੂਗਾ, ਨਾ ਪਾਕਿਸਤਾਨ ਉਧਰ ਕਰੂਗਾ। ਤੇ ਜਾਣੀ ਕਿ ਇੰਨਾ ਸਾਨੂੰ ਇੱਕ ਹੋ ਗਿਆ ਆ, ਸਾਹ ਆ ਗਿਆ, ਸੁੱਖ ਦਾ ਸਾਹ ਆਇਆ। ਤੇ ਅਸੀਂ ਤਾਂ ਸ਼ੁਕਰ ਕਰਦੇ ਹਾਂ ਉਸ ਮਾਲਕ ਦਾ, ਹਨਾ। ਤੇ ਨ- ਅਸੀਂ ਸਵੇਰੇ ਜਿਉਂ ਪੰਜ ਵਜੇ ਤੋਂ ਲੈ ਕੇ ਇੰਨੇ ਹੀ ਆ ਅਸੀਂ ਮਿਸਾਈਲਾਂ ਦੇਖੀਆਂ ਵੀ ਜਿਹੜੀਆਂ ਕਿ ਸਾਡੇ ਕੋਲ ਹੀ ਆਉਂਦੀਆਂ ਜਾਂਦੀਆਂ ਸੀ। ਇੱਕ ਤਾਂ ਬਿਲਕੁਲ ਨੇੜੇ ਆ ਗਈ, ਮੇਰੀ ਤਾਂ ਜਾਨ ਕਿਤੇ ਇੱਦਾਂ ਹੀ ਨਿਕਲ ਹੀ ਗਈ ਵੀ ਹਾਏ ਪਤਾ ਨਹੀਂ ਖਰੇ ਉੱਤੇ ਆ ਕੇ ਡਿੱਗ ਪੈਣੀ ਆ। ਤੇ ਜਾਣੀ ਕਿ ਇੱਦਾਂ ਦਾ ਮਾਹੌਲ ਹੋਇਆ ਸੀਗਾ ਸਾਡੇ, ਜਾਣੀ ਕਿ ਇੱਕ ਬ- ਅਸੀਂ ਬਿਲਕੁਲ ਬਾਰਡਰ ਦੇ ਨੇੜੇ ਹੀ ਰਹਿੰਦੇ ਆ ਨਾ, ਵੀ ਜ਼ਿਆਦਾ ਦੂਰ ਨਹੀਂ ਹੈਗਾ, ਬਿਲਕੁਲ ਲਾਗੇ ਜਿਹਾ ਹੀ ਹੈਗਾ ਆ। ਤੇ ਤਾਂ ਕਰਕੇ ਨਾ ਬਹੁਤ ਜਾਣੀ ਕਿ ਸਾਨੂੰ ਡਰ ਲੱਗਦਾ ਸੀ। ਸਾਡੇ ਸਾਰੇ ਰਿਸ਼ਤੇਦਾਰਾਂ ਦੇ ਵੀ ਫੋਨ ਆਉਂਦੇ ਸੀ ਵੀ ਕਿੱਦਾਂ ਆ ਤੁਹਾਡੇ ਵੱਲ, ਕਿੱਦਾਂ ਆ। ਪਰ ਸਾਨਾ ਡਰ ਦਾ ਮਾਹੌਲ ਤਾਂ ਸਾਰੇ ਹੀ ਬਣਿਆ ਹੋਇਆ ਸੀਗਾ। ਜੇ ਕਹੀਏ ਵੀ ਨਹੀਂ ਹੈਗਾ ਤੇ ਜਲੰਧਰ ਵੱਲ ਦੇਖ ਲਓ ਕਿੰਨਾ ਕੁਝ ਹੋਇਆ ਆ, ਹਨਾ। ਤੇ ਉਹ ਇੱਕ ਸੈਂਟਰ ਆ, ਕਿੰਨਾ ਕੁਝ ਹੋਇਆ, ਆਦਮਪੁਰ, ਗੁਰਦਾਸਪੁਰ, ਜਾਣੀ ਕਿ ਸਾਰੇ ਪਾਸੇ ਮ- ਡਰ ਦਾ ਮਾਹੌਲ ਤਾਂ ਇੱਕੋ ਜਿਹਾ ਸੀਗਾ। ਪਰ ਇੱਕ ਬਾਰਡਰ ਏਰੀਆ ਕਰਕੇ ਜਾਣੀ ਕਿ ਸਾਰਿਆਂ ਨੂੰ ਵੀ ਇਹ ਸੀਗਾ ਵੀ ਇਹ ਉੱਥੇ ਲਾਗੇ ਰਹਿੰਦੇ ਆ, ਇਹ ਕਿ ਕਿਹਦੀ ਹਾਲ ਉੱਥੋਂ ਦਾ ਬਣਦਾ ਹੋਊਗਾ, ਹਨਾ। ਪਰ ਅਸੀਂ ਉਹ ਮਾਲਕ ਦਾ ਸ਼ੁਕਰ ਕਰਦੇ ਹਾਂ, ਸ਼ੁਕਰ ਆ ਸਤਿਗੁਰੂ ਤੇਰਾ ਵੀ ਇਹ ਸਾਰਾ ਕੁਝ ਜਿਹੜਾ ਆ ਰੁਕ ਗਿਆ ਆ।
ਤੇ ਤੁਸੀਂ ਵੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਜੰਗ ਰੁਕ ਗਈ ਆ, ਹਨਾ। ਤੇ ਤੁਸੀਂ ਕਮੈਂਟਾਂ ਵਿੱਚ ਤੁਸੀਂ ਵੀ ਮੈਨੂੰ ਵਧਾਈਆਂ ਦਾ ਜ਼ਰੂਰ ਜਵਾਬ ਦਿਓ। ਮਿਲਾਂਗੇ ਆਪਾਂ ਕਿਸੇ ਹੋਰ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।